ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਵੇ ਤੇ ਅੱਜ ਫਿਰ ਖੇਤ ਕਿੰਨੀ ਕਰਮ ਜੀ ਨੇ ਲਸਣ ਬੀਜਤਾ ਤਾ ਜਿਹੜਾ ਲੱਗਿਆ ਜੰਮਣਾ ਹੈ ਨਾ। ਬੱਟਾਂ ਪਰ ਮਿਰਚਾਂ ਮੁਰਚਾਂ ਜੇ ਲਾਤੀਆਂ, ਇਹ ਤਾਂ ਹਲੇ ਗਰਦਨ ਜੀ ਗੇਰੀ ਪਈਆਂ। ਬਾਕੀ ਇਧਰ ਆ ਜਿਹੜਾ ਹੋਰ ਸਮਾਨ ਲਾਇਆ ਤਾ, ਧਨੀਆ ਧੁਨੀਆ ਵਗੈਰਾ, ਪਾਲਕ ਮੇਥੀ ਸਾਰਾ ਕੁਝ ਜੰਮਿਆ ਆ। ਉਹਦਾ ਮਾਸੜ ਵੀ ਲੱਗਿਆ ਵੱਜ ਬਰਸੀਨ ਵੱਢਣਾ, ਲਾਤਾ ਦਾ ਵੱਢ ਅੱਜ। ਮਿਲੋ ਜੀ ਇਹਦੇ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਨਵੇੜ ਲੱਗ ਗਿਆ ਕੰਮ ਖਲਜਰੀ ਹੈ।
ਬਸ ਕੰਮ ਨਾ ਨਿਬੇੜਨਾ ਪੈਂਦਾ, ਫਿਰ ਪ੍ਰੋਗਰਾਮ ਕਈ ਹੈ।
ਹਾਂ ਹੂੰ, ਮਾੜੀ ਧੁੱਪ ਠੰਡੀ ਹੋ ਲੈਣ ਲੈਂਦਾ ਧੁੱਪ।
ਹੈਂ ਧੁੱਪ ਤਾਂ ਬਾਈ ਅੱਗੇ ਕਹਿੰਦੇ ਵੀ ਠੰਡਾ ਹੋ ਜੇ ਮੌਸਮ, ਸ਼ਾਮ ਨੂੰ ਵੱਢਦੇ ਆ, ਗਰਮੀ ਬਹੁਤ ਹੀ।
ਹਾਂ, ਅੱਛਾ,
ਹੁਣ ਆਏ ਕਹਿੰਦੇ ਵੀ ਧੁੱਪਾਂ 'ਚ ਵੱਢੂਗੇ, ਹੁਣ ਮੌਸਮ ਠੰਡਾ ਹੋਇਆ ਵਾ ਸੰਝ ਸਵੇਰ, ਹੈਨਾ, ਉਹਦੇ ਕਰਕੇ ਤਾਂ ਕਰਕੇ ਹੁਣ ਦੁਪਹਿਰੇ ਨੂੰ ਇੱਕ ਅਖੰਡ ਪਾਠ ਸਾਹਿਬ ਚੱਲਦੇ ਅੱਜ ਆਰੰਭ ਕਰੇ ਆ, ਇੱਕ ਵਿਆਹ ਹੈ ਅੱਜ ਢੋਲਣ ਮਾਜਰੇ, ਉੱਥੇ ਸ਼ਾਮ ਨੂੰ ਜਾਣਾ, ਫਿਰ ਇੱਧਰ ਵੀ ਰਾਤ ਨੂੰ ਡਿਊਟੀ ਲਾਉਣੀ ਆ।
ਹਾਂ ਹਾਂ ਇਹ ਤਾਂ ਹੈ। ਹਾਂ ਹਾਂ, ਅੱਛਾ, ਹਾਂ ਉਹਦੇ ਕਰਕੇ। ਅੱਛਾ, ਠੀਕ ਹੈ, ਉੱਥੇ ਜਾਣਾ ਹੋਣਾ ਸ਼ਾਮ ਨੂੰ। ਅੱਛਾ, ਹਾਂ ਹਾਂ ਹਾਂ,
ਇੱਕ ਇੰਨਾ ਸੋ ਕੱਲ੍ਹ ਵੀ ਉਹਨਾਂ ਨੇ ਕੱਲ੍ਹ ਨੂੰ ਰੈਸਟ ਰੱਖੀ ਵੀ ਆ,
ਠੀਕ ਹੈ। ਕੱਲ੍ਹ ਉੱਧਰ ਭੋਗ ਪੈ ਜੂ।
ਕੱਲ੍ਹ ਨੂੰ ਇੱਧਰ ਨਹੀਂ ਪੈਣਾ, ਇੱਧਰ ਪੈਣਾ ਪਰਸੋਂ ਨੂੰ। ਚੱਲ ਭੋਗ ਤਾਂ ਹੋਰ ਨਾ ਪਾ ਦੇਣਾ, ਆਪਣੇ ਬੰਦੇ ਹੈਗੇ ਚਾਰ।
ਅੱਛਾ, ਠੀਕ ਹੈ। ਤੇ ਜਾਨੂੰ ਪੈ ਜਾਣਾ ਭੋਗ, ਜਾਨੂੰ ਪੈਲਸ ਮਾ ਜਾਣਾ।
ਹੁਣ ਜਾਨੂੰ ਪੈਲਸ ਜਾਣਾ, ਜਾਨੂੰ ਪੈ ਵੀ ਜਾਂਦਾ ਤੇ ਦਸ ਕੁ ਵਜੇ ਆ ਜਾਣਾ ਉੱਥੇ ਦੇ, ਯਾਨੀ ਬਾਕੀ ਬਾਅਦ ਚ ਟਾਈਮ ਲੱਗ ਜਾਂਦਾ ਘੰਟਾ ਡੇਢ ਘੰਟਾ ਉਹਨਾਂ ਨਾਲ ਸਾਂਭ ਲੈਣਾ ਪਿੱਛੇ, ਫਿਰ ਪੈਲਸ ਵਿੱਚ ਜਾਣਾ, ਪੈਲਸ ਦੇ ਬਾਅਦ ਤੇਰਾ ਰੱਬ ਭਲਾ ਕਰੇ ਫਿਰ ਸ਼ਾਮ ਨੂੰ ਦਿੱਲੀ ਜਾਣਾ ਪਰਸੋਂ ਨੂੰ।
ਹਾਂ, ਅੱਛਾ, ਹਾਂ ਹਾਂ, ਠੀਕ ਹੈ। ਅੱਛਾ, ਰਿਸ਼ਤਾ ਲੈਣਾ ਕਿਸੇ ਨੇ?
ਰਿਸ਼ਤੇਦਾਰ ਆਉਣਾ, ਗੱਡੀ ਕਰ ਲਈ ਅੱਜ, ਮੈਂ ਤਾਂ ਬਥੇਰਾ ਬਹਾਨੇ ਲਾਏ ਉਹਨਾਂ ਨੂੰ ਵੀ ਉਹ ਕਰ ਲਓ ਬੱਸ ਨੂੰ ਆ ਜਾਓ, ਮੈਂ ਉੱਧਰ ਹੀ ਆਉਂਦੀ ਆ, ਪੱਚੀ ਸੌ ਰੁਪਇਆ ਕਿਰਾਇਆ ਲੈਂਦਾ, ਜਦੇ ਮਹਾਂ ਮੂਹਰੇ ਹੀ ਖੜ੍ਹੇ ਆਏ ਫੜ ਬਥੇਰਾ ਗਿਆ, ਉਹ ਨਹੀਂ ਮੰਨੇ, ਜਾਣਾ ਪਊਗਾ।
ਅੱਛਾ, ਹਾਂ, ਠੀਕ ਹੈ। ਅੱਛਾ, ਵੀ ਗੱਲ ਜਾਣਾ ਪਊਗਾ।
ਉਹ ਚੀਜ਼ ਤੇ ਮੈਂ ਡਰਦਾ ਤਾ।
ਹੂੰ, ਇੱਕ ਗੱਡੀ ਭੇਜ ਕੇ ਸਰੂ।
ਹਾਂ ਕਹਿੰਦਾ ਫਿਰ ਤਾਂ ਗੱਡੀਆਂ ਉਰੇ ਖੜੀਆਂ, ਕਹਿੰਦਾ ਫਿਰ ਅਗਲਾ ਸਾਨੂੰ ਹੋਰ ਪਾਸੇ ਨੂੰ ਲੈ ਦੱਸ, ਮੈਂ ਤੂੰ ਨਹੀਂ ਲੈ ਕੇ ਹੈਗਾ, ਹੁਣ ਤੱਕ ਗੱਡੀ ਉਹ ਚਲਾਈ ਉਰੇ ਉਹਨੇ ਦਿੱਲੀ, ਹਾਂ ਦਿੱਲੀ ਨੂੰ ਢੋਂਦਾ ਰਿਹਾ ਸਵਾਰੀਆਂ, ਦੱਸਦਾ ਸਾਰਾ ਕੁਛ, ਆਏ ਫਲਾਣੀ ਜਗ੍ਹਾ ਗੱਡੀ ਆ, ਮੈਂ ਕਿਹਾ ਉਹ ਗੱਡੀ 'ਚ ਆ ਜਾ, ਰੁਪਈਆ ਹੀ ਪੰਜ ਹਜ਼ਾਰ ਬਚਣਾ, ਹੁਣ ਨੌ ਹਜ਼ਾਰ 'ਚ ਗੱਡੀ ਹੋਈ ਆ, ਕਿੱਥੇ ਪੰਜ ਹਜ਼ਾਰ ਅਗਲੇ ਨੇ ਘਰਾਂ ਦਾ ਜਾਣਾ।
ਹਾਂ, ਅੱਛਾ, ਠੀਕ ਹੈ। ਹਾਂ ਹਾਂ ਹਾਂ, ਅੱਛਾ, ਉਹਨਾਂ ਨੇ ਆਉਣਾ। ਠੀਕ ਹੈ, ਜਿੱਤਾ ਉਹਨਾਂ ਨੇ। ਅੱਛਾ, ਹਾਂ, ਠੀਕ ਹੈ। ਹਾਂ ਹਾਂ,
ਇੱਧਰ ਮੇਰੀ ਖੇਚਲ, ਜਿਹੜੇ ਜਾਣਾ ਸੱਤ ਘੰਟੇ ਜਾਣ ਲੱਗੇ, ਸੱਤ ਆਉਣ ਲੱਗਣੇ,
ਉਹੀ ਕੰਮ ਹੈ, ਜਦੇ ਜਾਣਾ ਜਦੇ ਮੁੜ ਆਉਣਾ।
ਬਸ ਉਹ ਨਹੀਂ ਕਹਿੰਦਾ ਹੋਰ ਪਾਸੇ ਲੈ ਜਾਊਂਗਾ ਕਹਿੰਦਾ ਤੁਹਾਨੂੰ, ਮੈਂ ਕਿਹਾ ਮੈਂ ਉਹ ਹੈ ਦਾਰਾ ਸਿੰਘ ਜਿਹੜਾ ਤੁਹਾਨੂੰ ਬਚਾ ਕੇ ਲਿਆਉਂਗਾ।
ਹੂੰ, ਅੱਛਾ, ਠੀਕ ਹੈ। ਹਾਂ ਹਾਂ,
ਮੈਂ ਮੈਨੂੰ ਲੈ ਜਾਵੇ।
ਠੀਕ।
ਚੱਲ ਉਹ ਆਪਣੇ ਰਿਸ਼ਤੇਦਾਰ ਦੀ ਬੰਦੇ, ਰਿਸ਼ਤੇਦਾਰ ਵਾਲੀ ਆਪਣੀ ਆ ਵਿੱਕੀ ਦੇ ਸਾਲੇ ਦੀ।
ਗੱਡੀ ਕਿਹੜੀ ਕਰੀ, ਨੋਵਾ? ਅੱਛਾ, ਉਹੀ। ਬਸ ਠੀਕ ਠੀਕ ਹੈ, ਵਧੀਆ ਗੱਡੀ ਹੈ।
ਘਰ ਦਾ ਬੰਦਾ, ਗਿਆਨੀ ਧਿਆਨੀ ਬੰਦਾ, ਬੜਾ ਕੋਈ ਪਰਵਾਹ ਨਹੀਂ ਹੈਗੀ, ਨਾਲੇ ਘਰ ਵਾਲਾ ਕੰਮ ਹੈ, ਸਮਝਿਆ।
ਹਾਂ ਹਾਂ ਹਾਂ, ਨਾ ਠੀਕ ਹੈ, ਇਹ ਤਾਂ ਹੈ।
ਉੱਪਰੇ ਬੰਦੇ ਗੱਲ ਆਪਾਂ ਗੱਲਾਂ ਕੁਛ ਹੋਰ ਹੁੰਦੀ ਜਾਣੀਆਂ, ਹੁਣ ਇਹਦੇ ਗੱਲ ਹੋਰ ਹੈ ਵੀ ਇੱਕਣਾ।
ਹੂੰ ਹੂੰ ਹਾਂ ਹਾਂ, ਇਹ ਤਾਂ ਹੈਗਾ ਹੀ ਹੈ।
ਚੱਲ ਮਹਾ ਠੀਕ ਆ, ਉਹ ਕਰ ਲਈ। ਹੁਣ ਪਰਸੋਂ ਜਾਊਂਗੇ।
ਅੱਛਾ।
ਹੁਣ ਪਰਸੋਂ ਨੂੰ ਪਹਿਲਾਂ ਪੈਲਸ ਭੁਗਤਾਉਣਾ, ਪਹਿਲਾਂ ਤਾਂ ਅਖੰਡ ਪਾਠ ਦਾ ਭੋਗ ਪਾਉਣਾ, ਫਿਰ ਪੈਲਸ ਭੁਗਤਾਉਣਾ, ਫਿਰ ਸ਼ਾਮ ਨੂੰ ਉਹਦੇ ਘਰ ਜਾਣਾ, ਸਾਰੀ ਰਾਤ ਲੰਘ ਜਾਣੀ ਆ।
ਹਾਂ, ਠੀਕ ਹੈ। ਰਾਤ ਨੂੰ।
ਫਿਰ ਪਰਸੋਂ ਨੂੰ ਚੌਥੇ ਨੂੰ ਦੁਪਹਿਰੇ ਨੂੰ ਮੁੜੂ।
ਹਾਂ, ਠੀਕ ਹੈ।
ਇੱਕਣ ਹੋਊਗਾ ਹੈ, ਇੱਕਣੇ ਕਰਨਾ ਪੈਣਾ ਯਾਰ।
ਚਲ ਆਪਣਾ ਮੇਰੀ ਸੀਟ 'ਤੇ ਪੈ ਜੀ। ਹਾਂ ਹਾਂ,
ਗੱਡੀ ਜੇ ਜੇ ਤਾਂ ਮੈਂ ਚਲਾਉਣ ਲੱਗ ਜਾਵਾਂ, ਹੁਣ ਉੱਪਰੀ ਗੱਡੀ ਨੂੰ ਹੱਥ ਨਹੀਂ ਆਪਾਂ ਪਹਿਲਾਂ ਪਹਿਲਾਂ ਆਪਾਂ ਛੇਤੀ ਪਾਈਦਾ।
ਠੀਕ ਹੈ। ਨਾ ਨਾ, ਠੀਕ ਹੈ।
ਮੈਂ ਆਪਣੀ ਗੱਡੀ ਆ ਮੇਰੇ ਤੇ ਜੇ ਸਾਰੀ ਰਾਤ ਚਲਵਾ ਲੈ, ਮਜਾਲਾ ਅੱਖ ਵੀ ਝੱਕ ਤੋਂ ਝਾਊਂਗਾ ਕਿਤੇ ਪਾਸੇ, ਉੱਕਣੇ ਜਾਉਂ ਸਿੱਧਾ ਲੈ ਕੇ।
ਹਾਂ। ਹੂੰ।
ਨੰਬਰ ਦੋ, ਜਦ ਨਾਲੇ ਸੀਟੋ ਬਹਿ ਜਾਂਦਾ, ਮੈਂ ਕਹਿੰਦਾ ਮੈਂ ਚਾਰ ਕਿਲੋਮੀਟਰ ਨਹੀਂ ਕੱਢਣਾ ਜਾਂ ਝੂਟੇ ਖਾਣ ਲੈਣਾ।
ਸਿਰ ਸਿਰ ਲੱਗ ਜਾਂਦਾ ਹੁਣ ਮੇਰਾ ਲੂ ਦੁਖਣ ਲੱਗ ਜਾਂਦਾ ਸਿਰ।
ਸਿਰ ਤਾਂ ਇੱਕ ਪਾਸੇ ਨੇ, ਮੈਨੂੰ ਨੀਂਦ ਬਹੁਤ ਆਉਂਦੀ ਲਾ ਕੇ ਬੈਠ ਕੇ।
ਹਾਂ
ਕੋਲੋਂ ਤੁਹਾਨੂੰ ਸਮਝ ਲੈ ਵੀ ਪ੍ਰੋਗਰਾਮਾਂ ਨੇ ਨੀਂਦ ਭਰੇ ਪਈ ਐ, ਇੱਕਰ ਚੱਲਦਾ।
ਹਾਂ ਹਾਂ, ਇਹ ਤਾਂ ਹੈਗਾ ਹੀ ਆ ਫਿਰ। ਹੋਰ ਕਣਕ ਵਧੀਆ?
ਕਣਕ ਆਇਆ ਤੁਹਾਨੂੰ ਦਿਖਾਵਾਂ, ਕਣਕ ਦਾ ਯਾਰ ਜਾਂਦੀ ਚਾਵਲ ਦੀ।
ਅੱਛਾ।
ਕਣਕ ਦੇ ਰੇਹ ਦਾ ਫਰਕ ਹੁੰਦਾ ਯਾਰ, ਆਪਾਂ ਕਹਿੰਦੇ ਵੀ ਰੇਹ ਘੱਟ ਵੱਧਦਾ, ਕਹਿੰਦੇ ਨੇ ਸਰ ਜਾਂਦਾ ਵੀ ਗਾਹਾਂ ਜਾ ਕੇ ਕੁਛ ਸਮਝ ਲੈ।
ਹਾਂ।
ਹੁਣ ਸਰਬਜੀਤ ਦਾ ਰੇਹ ਵੱਧ ਪਿਆ ਵਾ, ਡੇਢ ਥੈਲਾ ਪਾਇਆ ਵਾ ਉਹਨਾਂ ਨੇ।
ਅੱਛਾ। ਹਾਂ ਹਾਂ, ਫਰਕ ਫਰਕ ਤਾਂ ਇਹਦੇ ਚੀਜ਼ ਦਾ ਫਰਕ ਹੈਗਾ ਹੀ ਹੈ।
ਕਣਕ ਦੇਖਣ ਨੂੰ ਦਿਖਦੀ ਆ ਵੀ ਪਿਆ ਵਾ। ਮੇਰੇ ਵਾਲੇ 'ਚ ਤੀਹ ਕੁ ਕਿੱਲੋ ਗੈਲ ਕੇਰ ਹੋਇਆ, ਸੱਤ ਅੱਠ ਕਿੱਲੋ ਮੈਂ ਉੱਪਰ ਛਿੱਟਾ ਦੇ ਦਿੱਤਾ ਤਾ ਫਿਰ ਜਿਹੜਾ ਬਚ ਗਿਆ ਤਾ, ਜਾਣੀ ਘੱਟ ਮਸ਼ੀਨ ਨਾਲ ਪਾਇਆ।
ਅੱਛਾ। ਹਾਂ ਹਾਂ, ਠੀਕ ਹੈ।
ਉਹ ਮੈਂ ਇੱਥੇ ਮੈਂ ਕਹਿੰਦਾ ਵੀ ਮੇਰੇ ਥੈਲੇ ਹੀ ਪਾਉਣਾ, ਥੋੜ੍ਹਾ ਜਿਹਾ ਮੈਂ ਘਟਾਤਾ, ਮੈਂ ਕਿਹਾ ਵੀ ਫਰਕ ਪਿਆ ਵਾ।
ਅੱਛਾ। ਹਾਂ ਹਾਂ,
ਜਾਣੀ ਚੱਲ ਹੁਣ ਦੇਖੂੰਗਾ ਮੈਂ ਪਾਣੀ ਤੇ ਮੂਹਰੇ ਪਾਉਂਗਾ ਡਾਇਆ।
ਠੀਕ। ਲਓ ਜੀ, ਆਹ ਕਣਕ ਆ ਗਈ ਜਾਨ ਮਹਲ ਵਾਲੀ।
ਹਾਂ, ਇਹ ਦੇਖ ਬਿੰਦਰ, ਇਹ 'ਚ ਵੀ ਥੈਲੇ ਦੇ ਹਿਸਾਬ ਨਾਲ ਪਿਆ ਵਾ, ਇਹ ਜਾਣੀ ਥੈਲੇ ਦੇ ਹਿਸਾਬ ਨਾਲ ਪਿਆ ਵਾ ਵੀ ਕਣਕ ਦਾ ਹੁਣ ਫਰਕ ਪੈਣ ਲੱਗ ਗਿਆ।
ਇਹ ਮੈਂ ਕਿੰਨਾ ਪਿਆ ਵੀਰੇ? ਅੱਛਾ। ਠੀਕ ਹੈ।
ਦੇਖ ਹਲੇ ਕਿਤੇ ਕਿਤੇ ਐਂ ਗੌਰ ਕਰ ਦੇਖਦੇ ਨਾ, ਕੋਈ ਕੋਈ ਡੱਕਾ ਤਿੱਖੜ ਦਾ ਦਿਖਦਾ ਇਹਦਾ ਇਹਦਾ ਕੋਈ ਕੋਈ ਦਿਖਦਾ।
ਹਾਂ ਹਾਂ
ਉਹ ਸਰਬਜੀਤ ਵਾਲੀ ਗੈਲੇ ਬੀਜ ਹੋਈ ਹੈ, ਉਹ 'ਚ ਡੇਢ ਥੈਲਾ ਪਿਆ ਵਾ, ਉਹ ਤਿੱਖੜਨ ਲੱਗ ਗਈ ਪੂਰੀ ਥੱਲੇ ਤੇ, ਉਹ ਵੱਧ ਹੈ, ਉਹ ਵੀ ਤਕੜੀ ਹੈ।
ਹਾਂ, ਇੱਕੋ ਦਿਨ ਦੇ ਵਿੱਚ ਵੀ। ਅੱਛਾ। ਠੀਕ ਹੈ।
ਵੀ ਇੱਕੜੇ ਇਹ ਜਾਨ ਮਾਰ ਵਾਲੀ ਮੰਗਣ ਮੇਰੀ ਆ, ਉਹ ਮੇਰੇ ਵੀ ਕਿਤੇ ਕਿਤੇ ਤੜਕਦੇ ਉਹ ਆ ਤਿੱਖੜਦੀ ਆ।
ਹੂੰ ਹੂੰ
ਇਹ ਡਾਇਆ ਉਹਦੀ ਵੀ ਘੱਟ ਪਿਆ ਵਾ। ਜਿਹੜਾ ਹੁਣ ਅਸੀਂ ਉੱਪਰ ਗੇਰਤਾ ਉਹ ਤਾਂ ਹੁਣ ਪਾਣੀ ਨੇ ਕੰਮ ਕਰਨਾ,
ਹਾਂ ਹਾਂ।
ਜਿਹੜਾ ਗੈਲ ਗਿਰ ਜਾਣਾ ਉਹ ਹੈ ਆ, ਫਿਰ ਜ਼ਿਆਦਾ ਬਹਿ ਉਹ ਵੀ ਨੁਕਸਾਨ ਕਰ ਦਿੰਦਾ।
ਹੂੰ ਹੂੰ।
ਤੇ ਚਾਹੀਦਾ ਥੋੜ੍ਹਾ ਜਿਹਾ ਹਿਸਾਬ ਲਾ ਦੇ ਕਣਕ ਦਾ ਫਰਕ, ਯਾਨੀ ਬੀਜ ਦਾ ਫਰਕ ਹੈ।
ਅੱਛਾ।
ਇਹ ਅੱਠ ਸੌ ਉਣਹੱਤਰ ਹੈ, ਇਹ ਅੱਠ ਸੌ ਛੱਬੀ ਹੈ।
ਠੀਕ ਹੈ।
ਦੇਖ ਇਹਦੇ ਹਰੇਕ ਡੱਕਾ ਤਿੱਖੜਦਾ ਨਹੀਂ, ਕਣਕ ਦਾ ਥੱਲੇ ਦੇ ਜੜ ਦੇਖਣ ਲੱਗ ਗਈ, ਇਹਦੇ ਹਰੇਕ ਡੱਕਾ।
ਹਾਂ। ਹੂੰ ਹੂੰ, ਫਰਕ ਪੈਂਦਾ, ਉਹ ਵੀ ਖੇਤ ਭਰਿਆ ਭਰਿਆ ਲੱਗਦਾ ਜਮਾਂ ਹੀ।
ਹੂੰ ਅੱਛਾ, ਗੁੱਲੀ ਡੰਡਾ ਨਹੀਂ ਹੈਗਾ ਇੱਕ ਡੱਕਾ ਵੀ।
ਕੁੜੀ ਨਾਲ ਪਹਿਲੇ ਤਾਂ ਸਪਰੇਅ ਕਰਤੀ ਤੀ ਇਹਨਾਂ ਨੇ।
ਪਿਛਲੇ ਦਾ ਸਪਰੇਅ ਕਰਤੀ ਸੀ, ਪਰ ਇੱਕ ਹੋਰ ਤਜਰਬਾ, ਅਸੀਂ ਸਪਰੇਅ ਕਰਤੀ, ਸਾਡੇ ਸਿਰ ਵਾਲਾ ਮੰਗਣ ਗੁੱਲੀ ਹੁੰਦਾ ਤਾ ਡੰਡਾ ਦਾ, ਉਹ ਪਹਿਲੇ ਨਹੀਂ ਜੰਮਣ ਦਿੱਤਾ ਹੈਗਾ।
ਹੂੰ। ਹਾਂ। ਅੱਛਾ।
ਪਾਣੀ ਬਾਅਦ ਮਰਨਾ ਤੇ ਇੱਕ ਪਾਸੇ ਰਿਹਾ ਵੀ ਪਾਣੀ ਲੱਗੇ ਤੇ ਮਰਨਾ ਇੱਕੜੇ ਮੇਰੇ ਦਾ।
ਹਾਂ ਹਾਂ। ਅੱਛਾ।
ਹੁਣ ਆ ਤੁਹਾਡੇ ਕਰੀਬ ਹੀ ਵਕੀਰਾ, ਇਹਦੇ ਤੇ ਗੁੱਲੀ ਡੰਡਾ ਪਤਾ ਨਹੀਂ ਕਹਿੰਦਾ ਜੇ ਮੈਂ ਸਿਰ ਵਾਲਾ ਮਗਰ ਜੰਮਿਆ ਯਾਰ, ਸਾਡੇ ਨਹੀਂ ਜੰਮਿਆ ਹੈਗਾ।
ਹਾਂ। ਤੇ ਉਹਦਾ ਫਿਰ ਜੰਮਣ ਕਹਿੰਦੇ ਪਾਣੀ ਲੱਗੇ ਤੇ ਮਰਨਾ ਏ।
ਸਾਡੇ ਅੱਗੇ ਕਿੰਨਾ ਵਾਲਾ ਹੁੰਦਾ ਗੁੱਲੀ ਡੰਡਾ, ਸਪਰੇਅ ਨੇ ਪਹਿਲੀ ਨਹੀਂ ਜੰਮਣ ਦਿੱਤਾ ਹੈਗਾ।
ਹਾਂ ਹਾਂ। ਵੀ ਫਕੀਰਾ ਨਾਲੇ ਕਹਿੰਦੇ ਵੀ ਦੋ ਵਾਰ ਕੰਮ ਕਰਦੀ ਐ ਇਹ, ਤਿੰਨ ਵਾਰ।
ਵਕੀਰਾ ਤਾਂ ਤਿੰਨ ਵਾਰ ਕਰਦੀ ਹੈ, ਜਿੰਨਾ ਤਾਂ ਪਾਣੀ ਲਾਉਣਾ ਉਨੀ ਵਾਰੀ ਨਾ ਕੰਮ ਕਰੀ ਜਾਣਾ।
ਅੱਛਾ।
ਬਾਕੀ ਹੁਣ ਭਾਈ ਉਹਦੇ ਬਾਅਦ ਪਤਾ ਲੱਗੂਗਾ ਵੀ ਕੰਮ ਕਰਦੇ।
ਹੂੰ ਹੂੰ।
ਮੈਂ ਅੱਜ ਸਵੇਰੋਂ ਖੇਤ ਗਏ ਨਹੀਂ ਗੇੜਾ ਮਾਰਨ ਆ ਗਿਆ।
ਲਓ ਜੀ, ਆਹ ਕਣਕ ਸਾਡੇ ਵਾਲੀ ਆ ਗਈ।
ਹਾਂ, ਜੰਮੀ ਬਹੁਤ ਕੰਮ ਦੀ ਹੈ ਵੀ,
ਹਾਂ।
ਇਹ ਅੱਠ ਸੌ ਉਣਹੱਤਰ ਹੈ।
ਇਹ ਅੱਠ ਸੌ ਉਣਹੱਤਰ ਹੈ, ਅੱਠ ਸੌ ਉਣਹੱਤਰ ਉਹਦਾ ਬੀਜ ਹੈ।
ਹਾਂ, ਜਸਵੀਰ ਵਾਲਾ।
ਅੱਛਾ ਦੇਖ ਇਹਦਾ ਸਿਆੜ ਇਹਦੇ ਨਾਲ ਤੇ ਮੈਨੂੰ ਮਸ਼ੀਨ ਨਾਲ ਤੇ ਚੌੜਾ ਲੱਗਦਾ, ਚੌੜਾ ਕਾਹਦਾ ਲੱਗਦਾ? ਇਹ ਲਾਈਨ ਵਿੱਚ ਹੈ, ਉਹ ਥੋੜ੍ਹੀ ਜਿਹੀ ਉਹਦੇ 'ਚ ਚੌੜੇ ਚੌੜੇ ਲੱਗਦੇ ਸਿਆੜ ਨਾ, ਇਹ ਸੰਘਣੇ ਲੱਗਦੇ।
ਹਾਂ, ਜਿੰਨੀ ਹਲੇ ਫਿਰ ਦਿਨ ਦੇ ਵੀ ਕਈ ਦਾ ਫਰਕ ਹੈ।
ਉਹ ਤਿੱਖੜੂਗੀ ਇਹ, ਭਰ ਜਾਣਾ ਇਹਨੇ ਤਾਲੇ ਨਾਲ ਨੂੰ।
ਹਾਂ ਹਾਂ, ਦਿਨ ਵੀ ਕਈ ਦਾ ਫਰਕ ਪੈ ਗਿਆ।
ਯਾਰ ਮੈਂ ਤੈਨੂੰ ਦੱਸਿਆ ਵੀ ਜਿਹੜੇ ਕਈ ਵਾਰ ਮੈਂ ਇੱਥੇ ਸੁਣਿਆ ਵੀ ਅਸੀਂ ਵਾਹ ਦੇਣੀ ਹੈ ਕਣਕ, ਸਿੱਧੀ ਬਹੁਤ ਹੈ, ਜੇ ਰੱਖ ਲਈ ਉਹ ਆਏ ਖੇਤਾਂ ਨਾਲ ਤੇ ਵੱਧ ਝਾੜ ਦਿੱਤਾ ਉਹਨੇ ਸਿੱਧੀ ਨੇ।
ਹਾਂ ਹਾਂ ਹਾਂ, ਪਿਛਲੇ ਸਾਲ ਇੱਕ ਰਹੀ ਹੈ।
ਸਿੱਧੀ ਪਹਿਲਾਂ ਨਹੀਂ ਮੂੰਹ ਲੱਗਦੀ ਸਿੱਧੀ, ਬਾਅਦ ਚ ਵਧੀਆ ਰਹਿੰਦਾ।
ਹੂੰ ਹੂੰ
ਆਹੀ ਗੱਲ ਜੀ ਜੀ ਦੇਖਣੇ ਆ, ਦਾਣਾ ਤਕੜਾ ਹੁੰਦਾ ਉਹਦਾ।
ਹੂੰ ਹੂੰ ਹੂੰ।
ਆ ਦੇਖ ਇਹਦੇ ਨਾਲ ਤੇ ਮੇਰੇ 'ਚ ਫਰਕ ਹੈ, ਪੀਚੜੇ ਘੱਟ ਪਿਆ।
ਤੇਰਾ ਬੀਜ ਕਿਹੜਾ ਆ ਗਿਆ ਫਿਰ?
ਇਹ ਆ ਗਿਆ ਤਿੰਨ ਸੌ ਸਤਾਈ।
ਤੇ ਬੀਜਾਂ ਦਾ ਫਰਕ ਪੈ ਜਾਂਦਾ ਕੁਛ।
ਬੀਜਾਂ ਦਾ ਹੀ ਫਰਕ ਪੈਂਦਾ, ਯਾਨੀ ਇੰਨਾ ਨਹੀਂ ਪੈਣਾ ਚਾਹੀਦਾ ਹੈਗਾ।
ਹੂੰ,
ਕਣਕ ਇਹ ਵੀ ਸਿੱਧੀ ਖੜੀ ਹੈ, ਉਹ ਸਰਬ ਜੀ ਦਾ ਥੋੜ੍ਹੀ ਆਏ ਗਿਰਿਆ ਪੱਤਾ ਜਾ।
ਹਾਂ, ਉਹ ਫਿਰ ਲੰਬੀ ਹੋ ਗਈ ਨਾ ਉੱਪਰ ਨੂੰ।
ਹਾਂ ਖੜੀ ਹੈ, ਇਹ ਹਲੇ ਤਿੱਖੜ ਨਹੀਂ ਲੱਗੀ ਉਹਨੀ ਹਲੇ, ਇੱਕੇ ਦਿਨ ਆ ਸਾਡੇ ਤਿੰਨਾਂ ਦੀਆਂ, ਬਸ ਘੰਟਿਆਂ ਦਾ ਹੀ ਫਰਕ ਹੈ, ਇੱਕ ਅੱਧਾ ਘੰਟਾ ਹੀ ਪਹਿਲਾਂ।
ਤੇਰੀ ਕਿੰਨੇ ਦਿਨ ਬਾਅਦ ਆਊ ਤੇ? ਅੱਛਾ, ਠੀਕ ਠੀਕ ਹੈ। ਹਾਂ ਹਾਂ, ਇਹਨਾਂ ਕਣਕਾਂ ਠੀਕ।
ਤੇ ਸਿਆੜ ਨਹੀਂ ਕੋਈ ਅਗਤੀ ਮਿਸ ਹੈਗਾ, ਸਾਰੇ ਵਧੀਆ ਖੜੇ
ਬਕਾਲਾ ਹੀ ਲੇਟ ਹੋਇਆ ਸੀ ਥੋੜਾ ਜਿਹਾ ਇੱਕ, ਮੈਂ ਕਾਲਾ ਹੀ ਲੇਟ ਹੋਇਆ।
ਹੈਂ। ਇਹ ਯਾਰ ਜਿਹੜਾ ਲੇਟ ਹੋਇਆ ਨਾ ਬੰਦਾ, ਉਹਦੇ ਪਰਾਲੀ ਨਾਲ ਝਾਲਿਆ ਕੰਮ, ਪਰਾਲੀ ਨਹੀਂ ਚੱਕ ਹੋਈ ਸਾਡੇ ਤਾਂ ਗੁੱਜਰ ਇੱਕ ਚੱਕਣੇ ਵਾਲਾ, ਉਹਦੇ ਪਤਾ ਕੰਮ ਜ਼ਿਆਦਾ।
ਹਾਂ ਹਾਂ, ਹੂੰ ਹੂੰ ਹੂੰ।
ਜੇ ਇਹੀ ਕਿਤੇ ਮਸ਼ੀਨਾਂ ਤਿੰਨ ਚਾਰ ਹੋਣ, ਬਾਰੀ ਵੀ ਨਹੀਂ ਆਉਣੀ ਇਹਦੀ।
ਹਾਂ, ਇਹ ਤਾਂ ਹੈ।
ਗਾਹਾਂ ਨੂੰ ਕਹਿੰਦੇ ਲੱਗ ਜਾਣੀ। ਇੱਕ ਨਾ ਫੈਕਟਰੀ ਆ ਜਿਹੇ ਆਪਣੀ ਫੀਡ ਆਉਂਦੀ ਆ ਬਰੀਕ ਬਰੀਕ ਸੀਮੇ ਜੀਆਂ, ਉਹ ਬਣਾਉਂਦੀ ਪਰਾਲੀ ਦੀਆਂ,
ਹਾਂ, ਉਹ ਕਹਿੰਦੇ ਕੋਲੇ ਦੇ ਕੰਮ ਆਊਗੀ ਉਹ, ਕੋਲੇ ਦੀ ਜਗ੍ਹਾ ਜਲਦੀ ਆ ਉਹ।
ਪਤਾ ਨਹੀਂ ਕੋਲੀ ਜਗ੍ਹਾ ਚੱਲਦੀ, ਉਹ ਤਾਂ ਕਹਿੰਦੇ ਡੰਗਰਾਂ ਨੂੰ ਪੈਂਦੀ ਆ। ਮੈਂ ਫੈਕਟਰੀ
ਨਹੀਂ ਨਹੀਂ, ਕਹਿੰਦੇ ਕੋਈ ਅੱਗ ਬਲਦੀ ਉਹ ਵੀ।
ਮੈਂ ਪਤਾ ਨਹੀਂ ਬਾਈ ਨੇ ਫੈਕਟਰੀ 'ਚ ਦਿਖਾਇਆ ਬਣਦੀ ਆ ਮੈਨੂੰ, ਉਹ ਕਹਿੰਦਾ ਵੀ ਜੇ ਕਿਸੇ ਨੇ ਲਾਉਣੀ ਹੈ ਇਹ ਫੈਕਟਰੀ ਲਾ ਲਓ, ਚੱਕੂਗਾ ਮੈਂ ਸਮਾਨ ਤੁਹਾਡਾ ਜਿੰਨਾ ਵੀ ਹੋਇਆ, ਵੀ ਚੱਕਣ ਦੀ ਮੇਰੀ ਗਾਰੰਟੀ ਹੈ।
ਅੱਛਾ, ਠੀਕ ਹੈ।
ਉਹ ਫਿਰ ਬੰਦਾ ਦੱਸਦਾ ਤਾ, ਕਹਿੰਦਾ ਵੀ ਇਹ ਤਾਂ ਤੁਹਾਡੀ ਜਿਹੜੀ ਪਰਾਲੀ ਇਲਾਕੇ ਦੀ, ਇਹ ਤਾਂ ਵੀਹ ਦਿਨ ਤੇ ਵੀ ਨਹੀਂ ਕੰਮ ਹੈਗਾ, ਵੀਹ ਦਿਨ 'ਚ ਫੈਕਟਰੀ ਨੇ ਉਹ ਨਾ ਇੱਕ ਬਾਜਰਾ ਲਿਆਉਣਾ, ਕਹਿੰਦਾ ਅਸੀਂ ਬਾਜਰਾ ਦੇਣਾ ਤੁਹਾਨੂੰ ਬੀਜਣ ਵਾਸਤੇ, ਉਹ ਤੁਹਾਤੇ ਫਿਰ ਮੁੱਲ ਲਿਆ ਕਰੋਗੇ ਗੰਨੇ ਮੰਗਣ ਹੈ, ਉਹਦੀ ਚੀਜ਼ ਉਹੀ ਬਣਨੀ ਹੈ।
ਹਾਂ ਹਾਂ ਹਾਂ, ਅੱਛਾ ਅੱਛਾ, ਉਹਦੇ ਵੀ ਉਹੀ ਚੀਜ਼ ਬਣੂਗਾ, ਉਹਦੀ ਵੀ ਉਹੀ ਚੀਜ਼ ਬਣੂਗੀ। ਅੱਛਾ,
ਇੱਕ ਤਾਂ ਆਪਣੇ ਬਾਜਰੇ ਆ ਜਿਹੜੇ ਪੰਜ ਛੇ ਸੌ ਰੁਪਏ ਕਿਲੋ, ਇਹ ਨਹੀਂ ਹੈਗੇ, ਉਹਨਾਂ ਦਾ ਆਪਣਾ ਜਿਹੜਾ ਉਹ ਬੂਝੇ ਵਾਲਾ ਆਪਣੇ ਮੂਹਰੇ ਪਾਇਆ ਦੁਕਾਨ ਦੇ, ਇਹੋ ਜਿਹੇ ਆ ਵੀ ਉਹ ਤੁਹਾਨੂੰ ਦੇਣਾ, ਉਹ ਫਿਰ ਅਸੀਂ ਤੁਹਾਤੇ ਗੰਨੇ ਮੰਗਣ ਲਿਆ ਕਰੂੰਗੇ ਦੋ ਸੌ ਰੁਪਏ ਕੁਆਂਟਲ, ਤਿੰਨ ਸੌ ਰੁਪਏ ਕੁਆਂਟਲ ਇੱਕਣਾ, ਫਿਰ ਉਹਦਾ ਬਣਨਾ ਸਮਾਨ, ਉਹ ਆਪਾਂ ਨੂੰ ਬੀਜ ਦੇਣਾ ਉਹਨਾਂ ਨੇ ਬੀਜਣ ਵਾਸਤੇ।
ਹਾਂ ਹਾਂ, ਠੀਕ ਹੈ। ਅੱਛਾ, ਠੀਕ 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 ਹੈ, ਠੀਕ ਹੈ।
ਹਾਂ ਬਾਕੀ ਹੁਣ ਦੇਖਦੇ ਆ ਨਾ, ਅੱਜ ਇਹ ਪੰਦਰਾਂ ਸੋਲਾਂ ਦਿਨ ਦੀ ਹੋਊਗੀ,
ਹਾਂ ਹਾਂ ਹਾਂ,
ਮੈਂ ਲਾ ਦੇਣਾ ਪੰਜ ਚਾਰ ਦਿਨ ਤੱਕ ਇਹਨੂੰ ਪਾਣੀ।
ਠੀਕ ਆ। ਮੈਂ ਵੀ ਦੇਖਦਾ, ਮੇਰੇ ਵੀ ਉੱਨੀ ਵੀਹ ਦਿਨ ਦੀ ਹੋ ਗਈ, ਮੇਰੀ ਸਲਾਹ ਵੀ ਪਾਣੀ ਲਾਏ ਦਈਏ ਹੁਣ।
ਹੂੰ ਪੰਜ ਕੁ ਦਿਨ ਵਿੱਚ ਇਹਦਾ ਹੋਰ ਤਿੱਖੜਿਆ ਆਉਣਾ ਬਾਈ ਨੇ, ਫਿਰ ਪਾਣੀ ਲੱਗੇ ਚੱਲ ਪੈਣਾ।
ਹੂੰ ਹੂੰ।
ਜਾਣੀ ਅਸੀਂ ਪਾਣੀ ਜਿਹੜਾ ਲਾਉਣਾ ਬਹੁਤ ਹਿਸਾਬ ਦਾ ਲਾਉਂਦੇ ਆ, ਕੋਲ ਖੜ ਕੇ ਲਾਉਣਾ ਵੀ।
ਅਰੇ ਕਈ
ਇੱਕਣਾ ਆਹ ਕਣਕ ਮੈਨੂੰ ਹੁਣ ਨਹੀਂ ਲੱਗਦੀ, ਅੱਠ ਸੌ ਛੱਬੀ ਦਾ ਪਤਾ ਨਹੀਂ ਭਾਈ ਬੀਜ ਦਾ ਹੀ ਫਰਕ ਹੈ।
ਨਾਲੇ ਹੋਰ ਹੈ, ਜਿੱਦਾਂ ਇੱਧਰ ਨੂੰ ਸਿਆੜ ਦੇਖਦੇ ਹਾਂ ਆਪਾਂ, ਸਿਆੜ ਥੋੜ੍ਹੀ ਉਹ ਲੱਗੀ ਜਾਂਦੇ, ਦੂਏ ਪਾਸੇ ਨੂੰ ਦੇਖਦੇ ਹਾਂ ਖੇਤ ਨੂੰ, ਫੇਰ ਬਹੁਤ ਹਾਂ, ਫੇਰ ਬਹੁਤ ਵਧੀਆ ਹਰਾ ਭਰਾ ਜਿਹਾ ਲੱਗਦੇ ਆ ਨਾ।
ਇੱਧਰ ਨੂੰ ਤਾਂ ਫਿਰ ਯਾਰ ਦੇਖਣਾ ਹੀ ਹੈ। ਹਾਂ ਹਰਾ ਭਰਾ ਹਲੇ ਤਾਂ ਤੂੰ ਆ ਖੜਾ ਦੇਖਦਾ, ਜੇ ਐਂ ਬੈਠ ਕੇ ਦਿਖਾਵੇ ਤੂੰ ਐਂ ਲੱਗਣਾ ਹੀ ਪਤਾ ਨਹੀਂ ਕਿਆ ਚੀਜ਼ ਹੈ।
ਹਾਂ ਹਾਂ ਹਾਂ, ਫਰਕ ਪੈਂਦਾ ਜਿੱਦਾਂ।
ਬਹੁਤ ਉਹਦੇ ਵਿੱਚ ਫਰਕ ਹੈ। ਚੱਲ ਹੁਣ ਦਿਨ ਪਰ ਦਿਨ ਇਹਦਾ ਬਾਈ ਫਰਕ ਪੈਂਦਾ ਹੀ ਜਾਣਾ।
ਹੂੰ ਹੂੰ।
ਪਹਿਲਾਂ ਤੇ ਆਪਾਂ ਦੇਖਿਆ ਜਿੱਦਾਂ ਦੇ ਬੀਜੇ ਸੀ ਤਾਂ ਉਦੋਂ ਦੇ ਦਿਖਾਉਂਦੇ ਆਉਂਦੇ ਆ ਵੀ ਅੱਜ ਇੰਨੇ ਕੁ ਡੱਕੇ ਨਿਕਲੇ ਜਾਂ ਇੰਨੇ ਨਿਕਲੇ, ਦਿਨ ਪਰ ਦਿਨ ਬਹੁਤ ਫਰਕ ਪਈ ਗਿਆ।
ਹਾਂ ਹਾਂ,
ਯਾਰ ਹੌਲੀ ਹੌਲੀ ਅਸੀਂ ਵਢਾਈ ਕੋਲ ਚੱਲੀ ਜਾਣਾ ਇੱਕ ਨੇ।
ਬਸ ਬਸ ਬਸ।
ਹੁਣ ਨਹੀਂ ਟਾਈਮ ਦਾ ਪਤਾ ਲੱਗਦਾ ਹੈਗਾ, ਬਹੁਤ ਛੇਤੀ ਟਾਈਮ ਲੰਘਦਾ ਹੁਣ ਵੀ ਇੱਕਣਾ।
ਹੁਣ ਨਹੀਂ ਪਤਾ ਲੱਗਦਾ। ਹੂੰ ਹੂੰ।
ਅੱਗੇ ਦਾ ਥੋੜਾ ਹੁਣ ਕੱਖ ਕੰਡੇ ਦਾ ਹੀ ਕੰਮ ਹੈ, ਹੁਣ ਹੁਣ ਊਂ ਵਿਹਲੇ ਹੀ ਹੈ।
ਹਾਂ ਹਾਂ।
ਸਪਰੇਹਾਂ ਦਾ ਕੰਮ ਹੁੰਦਾ, ਸਪਰੇਹਾਂ ਦਾ ਨਿਬੜ ਗਿਆ ਹਨਾ ਇੱਕਣਾ।
ਇਹ ਤਾਂ ਹੈ। ਬਸ ਵੀ ਹੁਣ ਉਹੀ ਹੋ ਜਵੇ ਬਸ, ਬਾਕੀ ਬਾਅਦ ਚ ਨਾ ਲੋੜ ਪਵੇ ਹੁਣ ਕਰਨੇ ਦੀ।
ਹੂੰ ਨਾ ਲੋੜ ਪੈਣੀ ਉਹਨੇ ਵੀ, ਆਪਾਂ ਤਾਂ ਤਜਰਬਾ ਦੱਸਿਆ ਵਾ, ਆਪਾਂ ਤਾਂ ਹੱਥ ਖੜੇ ਕਰਕੇ ਕਹਿੰਦੇ ਵੀ ਤਸੱਲੀ ਵਾਲਾ ਕੰਮ ਹੈ ਅਬਕੀਰਾ ਦਾ।
ਹਾਂ ਹਾਂ ਹਾਂ। ਠੀਕ ਆ।
ਆ ਜਿਹੜੀ ਆ ਹੁਣ ਬੜੇ ਕੀੜੇ ਜੇ ਗੱਲ ਕਰੀਏ, ਹੋਰ ਵੀ ਤਸੱਲੀ ਵਾਲਾ ਕੰਮ ਹੈ, ਉਹਨਾਂ ਹੋਰ ਵੀ ਪਾਣੀ ਵੱਧ ਲਾਇਆ, ਜਗ੍ਹਾ ਨਾ ਰਹੇ ਬਸ, ਜਿੱਥੇ ਜਗ੍ਹਾ ਰਹਿ ਗਈ ਉੱਥੇ ਬਾਈ ਹੋਣਾ ਹੀ ਹੋਣਾ ਉਹਨੇ ਵੀ।
ਇਹ ਤਾਂ ਕਰ ਲਈ ਨਾ ਪਿਛਲੇ ਸਾਲ। ਹਾਂ ਹਾਂ ਹਾਂ। ਇਹ ਤਾਂ ਹੈ। ਹੂੰ ਹੂੰ ਹੂੰ।
ਨਹੀਂ ਤਾਂ ਅਸੀਂ ਦੇਖ ਲਿਆ ਜਸਵੀਰ ਨੇ ਪਿੱਛੇ ਕਰੀ ਨਹੀਂ ਇਹਦੇ ਗੁੱਲੀ ਡੰਡਾ ਹੁਣ ਹੈਗਾ ਹਲੇ ਜੰਮਦਾ।
ਹਾਂ, ਅਸੀਂ ਵੀ ਨਹੀਂ ਕਰੀ ਪਿਛਲੇ ਸਾਲ।
ਇਹਨਾਂ ਸੰਕੋਰ ਕਰੀ ਤੀ, ਸੰਕੋਰ ਨਾਲ ਰਿਜ਼ਲਟ ਤਾਂ ਦਿਖਾਇਆ ਤਾ ਵਧੀਆ ਸੁਕਾ ਤੇ, ਪਰ ਉਹ ਫਿਰ ਦੁਬਾਰੇ ਫੁੱਟਿਆ ਥੱਲੇ, ਉਹ ਖਰਾਬ ਕਰਦਾ ਹਨਾ।
ਹਾਂ। ਦੁਬਾਰਾ ਫੁੱਟਦਾ।